ਮੈਂ ਉਪ ਚੋਣ ਨੇ ਬਾਰ-ਬਾਰ ਦਸਤਕ ਦਿੱਤੀ ਆ ਕਿ ਘਮੰਡ ਜਿਹੜਾ ਹੈ, ਹੰਕਾਰ ਜਿਹੜਾ ਹੈ, ਜੇ ਉਹ ਘਮੰਡ, ਉਹ ਹੰਕਾਰ ਪਹਿਲਾਂ ਕਈ ਵਾਰ ਮੌਕੇ ਮਿਲੇ, ਜੇ ਉਹਨਾਂ ਲੋਕਾਂ ਨੇ ਉਹ ਘਮੰਡ ਤੇ ਹੰਕਾਰ ਨੂੰ ਨਾ ਛੱਡਿਆ ਤਾਂ ਉਹੀ ਕੁਝ ਹੋਊਗਾ ਜੋ ਪਹਿਲਾਂ ਹੁੰਦਾ ਰਿਹਾ।
ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਪ੍ਰੇਮ ਸਿੰਘ ਚੰਦੂਮਾਜਰੇ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਤੇ ਨਾ ਕਿਤੇ sukhbir badal ਨੂੰ ਇਸ਼ਾਰਾ ਕੀਤਾ ਕਿ ਜੇਕਰ ਹਾਲੇ ਵੀ ਨਾ ਸਮਝਿਆ ਗਿਆ ਤਾਂ 27 ਦੇ ਵਿੱਚ ਕੀ ਕੁਝ ਨਤੀਜੇ ਹੋਣਗੇ ਉਹ ਸਭ ਦੇ ਸਾਹਮਣੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਪੰਥਕ ਨੇ ਲੋਕ ਤੇ ਪੰਥਕ ਵੋਟ ਹੈ ਜਿਹੜੀ ਉਹ ਪੰਜਾਬ ਦੇ ਵਿੱਚ akali dal ਨੂੰ ਜ਼ਰੂਰ ਪੈ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਤਰਨਤਾਰਨ ਦੀ ਜਿਮਨੀ ਚੋਣ ਦੇ ਉੱਤੇ ਬਣੇ ਨੇ, ਕਿਉਂਕਿ ਦੂਜੇ ਨੰਬਰ ਦੇ ਉੱਤੇ ਸ਼੍ਰੋਮਣੀ akali dal ਬਾਦਲ ਦਾ ਉਮੀਦਵਾਰ ਤੇ ਤੀਜੇ ਨੰਬਰ ਦੇ ਉੱਤੇ ਭਾਈ ਅੰਮ੍ਰਿਤਪਾਲ, ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਦੀ ਪਾਰਟੀ ਦਾ ਜਿਹੜਾ ਸਾਂਝਾ ਉਮੀਦਵਾਰ ਸੀ ਭਾਈ ਮਨਦੀਪ ਸਿੰਘ, ਉਹ ਰਹੇ ਨੇ। ਜੇਕਰ ਪੰਥਕ ਵੋਟ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਪੰਥਕ ਵੋਟ ਇਕੱਠੀ ਹੁੰਦੀ, ਯਾਨੀ ਕਿ ਸਿੱਖ ਸ਼ਕਤੀ ਇਕੱਠੀ ਹੁੰਦੀ ਤਾਂ ਨਤੀਜੇ ਹੋਰ ਵੱਖਰੇ ਹੋਣੇ ਸੀ, ਪਰ ਜਿਹੋ ਜਿਹੇ ਹਾਲਾਤ ਬਣੇ ਨੇ, ਕਾਰਨ ਕੀ ਰਹੇ ਨੇ, ਇਸ ਬਾਬਤ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਪ੍ਰੇਮ ਸਿੰਘ ਚੰਦੂਮਾਜਰਾ ਦਾ ਉਹ ਬਿਆਨ ਸੁਣਾ ਦਿੰਦੇ ਹਾਂ, ਜਿੱਥੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਇਹ ਨਤੀਜੇ ਆਏ ਨੇ ਇਹ ਕੀ ਸੰਕੇਤ ਦਿੰਦੇ ਨੇ, ਕਿਉਂਕਿ ਸਿੱਖ ਲੀਡਰਸ਼ਿਪ ਜੇਕਰ ਇਕੱਠੀ ਹੋਵੇਗੀ, ਮਜ਼ਬੂਤ ਹੋਵੇਗੀ ਤਾਂ ਹੀ ਪੰਜਾਬ ਦੇ ਵਿੱਚ ਇਸ ਮਸਲੇ ਦੇ ਉੱਤੇ ਜਿਹੜੀ ਸਰਕਾਰ ਹੈ, ਪੰਥਕ ਸਰਕਾਰ ਹੈ ਜਿਹੜੀ, ਜਾਂ ਫਿਰ ਕਹਿ ਲਈਏ, ਉਹ ਬਣ ਸਕਦੀ ਹੈ। ਆਓ ਇੱਕ ਵਾਰ ਤੁਸੀਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਦਾ ਉਹ ਬਿਆਨ ਸੁਣੋ।
ਅੱਜ ਪੰਜਾਬ ਦੇ ਲੋਕ ਮਹਿਸੂਸ ਕਰਦੇ ਸੀ ਪਿਛਲੇ ਸਮੇਂ ਦੇ ਵਿੱਚ ਕਿ ਪੰਜਾਬ ਨੂੰ ਕੋਈ ਐਸੀ ਲੀਡਰਸ਼ਿਪ ਮਿਲਣੀ ਚਾਹੀਦੀ ਆ ਜਿਹੜੀ ਪੰਜਾਬ ਦੇ ਉਜੜੇ ਹੋਏ, ਪੰਜਾਬ ਦੇ ਵੀਰਾਨ ਹੋਏ, ਪੰਜਾਬ ਦੀ ਇਸ ਬਰਬਾਦੀ ਤੇ ਤਬਾਹੀ ਦੇ ਵਿੱਚੋਂ ਕੱਢ ਕੇ ਪੰਜਾਬ ਨੂੰ ਕਿਸੇ ਕਿਨਾਰੇ ਤੇ ਲੈ ਜਾਵੇ। ਔਰ ਪੰਜਾਬ ਅੱਜ ਜਿਵੇਂ ਦਿੱਲੀ ਦੀਆਂ ਸਾਜ਼ਿਸ਼ਾਂ ਦੇ ਤਹਿਤ ਪੰਜਾਬ ਦੇ ਅਧਿਕਾਰ ਖੇਤਰ ਖੋਏ ਜਾ ਰਹੇ ਨੇ, ਪੰਜਾਬ ਦੀ ਯੂਨੀਵਰਸਿਟੀ ਤੇ ਕੇਂਦਰ ਕਾਬਜ਼ ਹੋਣਾ ਜਾ ਰਿਹਾ, ਸਾਡੇ ਡੈਮਾਂ ਤੇ ਕਾਬਜ਼ ਹੋ ਰਹੇ ਨੇ, ਔਰ ਸਾਨੂੰ ਚੁਣੌਤੀਆਂ, ਉਹਨਾਂ ਚੁਣੌਤੀਆਂ ਦਾ ਟਾਕਰਾ ਕਰਨ ਲਈ ਇੱਕ ਪੰਜਾਬੀ ਹੋਣ ਦੇ ਨਾਤੇ ਸਾਨੂੰ ਉਹਨਾਂ ਦਾ ਮੁਕਾਬਲਾ ਕਰਨ ਲਈ ਜਥੇਬੰਦ ਹੋਣ ਦੀ ਲੋੜ ਆ। ਹੁਣੇ ਹੁਣ ਤਰਨਤਾਰਨ ਦੀ ਇਲੈਕਸ਼ਨ ਨੇ ਜਿਹੜੇ ਨਤੀਜੇ ਕੱਢੇ ਨੇ, ਜਿੱਤ ਕਿਸੇ ਦੀ ਹੋ ਗਈ ਹੋਵੇ, 2 ਨੰਬਰ ਤੇ ਕੋਈ ਆ ਗਿਆ ਹੋਵੇ, 3 ਤੇ ਕੋਈ ਆ ਗਿਆ ਹੋਵੇ, ਪਰ ਮੈਂ ਕਹਿ ਸਕਦਾ ਕਿ ਤਰਨਤਾਰਨ ਉਪ ਚੋਣ ਨੇ ਬੜਾ ਸਪਸ਼ਟ ਤੇ ਸੰਕੇਤ ਦਿੱਤਾ ਕਿ ਪੰਜਾਬ ਦੀ ਧਰਤੀ ਤੇ ਅਜੇ ਵੀ ਪੰਥ ਜਿਉਂਦਾ, ਅਜੇ ਵੀ ਪੰਥ ਜਾਗਦਾ, ਔਰ ਇਹ ਪੰਥ ਜੇ ਟੁਕੜਿਆਂ ਵਿੱਚ ਨਾ ਵੰਡਿਆ ਹੋਵੇ, ਜੇ ਪੰਥ ਖਿਲਰਿਆ ਨਾ ਹੋਵੇ, ਜੇ ਪੰਥ ਦੀਆਂ ਆਵਾਜ਼ਾਂ ਅਲੱਗ-ਅਲੱਗ ਨਾ ਹੋਣ, ਤਾਂ ਪੰਥ ਜਿਹੜਾ ਹੈ ਇਹਨੂੰ ਕੋਈ ਰੋਕ ਨਹੀਂ ਸਕਦਾ ਦੇਸ਼ ਤੇ ਸੂਬੇ ਤੇ ਰਾਜ ਕਰਨ ਤੋਂ। ਸੋ ਇਸ ਕਰਕੇ ਅੱਜ ਪੰਥਕ ਸ਼ਕਤੀ ਨੂੰ ਮਜ਼ਬੂਤ ਕਰਨ ਲਈ ਜੋ ਤਰਨ ਤਾਰਨ ਦੇ ਲੋਕਾਂ ਨੇ ਸੁਨੇਹਾ ਦਿੱਤਾ। ਮੈਂ ਮਾਣ ਨਾਲ ਕਹਿ ਸਕਦਾ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸ਼੍ਰੋਮਣੀ akali dal ਪੁਨਰ ਸੁਰਜੀਤ ਬੈਠੇ ਨੇ, ਸੁਸ਼ੋਭਿਤ ਨੇ, ਸਾਰੀ ਟੀਮ ਬੈਠੀ ਆ ਔਰ ਇਸ ਟੀਮ ਦਾ ਆਗੂ ਰੋਲ ਨਿਭਾ ਰਹੇ ਨੇ ਰਖੜਾ ਪਰਿਵਾਰ ਦੇ ਮਾਨਯੋਗ ਮੈਂਬਰ ਸਰਦਾਰ ਸੁਰਜੀਤ ਸਿੰਘ ਰਖੜਾ। ਸੋ ਸਾਡਾ ਯਤਨ ਆ ਕਿ ਅਸੀਂ ਪੰਜਾਬ ਨੂੰ, ਖਿਲਰੇ ਹੋਏ ਪੰਜਾਬ ਨੂੰ, ਬਰਬਾਦ ਹੋ ਰਹੇ, ਤਬਾਹ ਹੋ ਰਹੇ ਪੰਜਾਬ ਨੂੰ ਬਚਾਉਣ ਲਈ ਔਰ ਦਿੱਲੀ ਤੋਂ ਆਪਣੇ ਹੱਕ ਲੈਣ ਲਈ, ਆਪਣਾ ਮਾਣ, ਆਪਣੀ ਇੱਜ਼ਤ, ਆਪਣਾ ਗੌਰਵ ਬਹਾਲ ਕਰਨ ਲਈ ਆਪਣੀ ਤਾਕਤ ਨੂੰ ਮਜ਼ਬੂਤ ਕਰੀਏ। ਔਰ ਜਿਹੜਾ ਹੁਕਮ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਉਹਦੇ ਨਾਲ ਲੱਗਿਆ ਜਾਵੇ। ਪ੍ਰੈਸ ਵਾਲੇ ਪੁੱਛ ਰਹੇ ਸੀ ਕਿ ਕੀ ਸੰਕੇਤ ਆ ਉਪ ਚੋਣ ਦਾ? ਮੈਂ ਕਿਹਾ ਉਪ ਚੋਣ ਨੇ ਬਾਰ-ਬਾਰ ਦਸਤਕ ਦਿੱਤੀ ਆ ਕਿ ਘਮੰਡ ਜਿਹੜਾ ਹੈ, ਹੰਕਾਰ ਜਿਹੜਾ ਹੈ, ਜੇ ਉਹ ਘਮੰਡ, ਉਹ ਹੰਕਾਰ, ਪਹਿਲਾਂ ਕਈ ਵਾਰ ਮੌਕੇ ਮਿਲੇ, ਜੇ ਉਹਨਾਂ ਲੋਕਾਂ ਨੇ ਉਹ ਘਮੰਡ ਤੇ ਹੰਕਾਰ ਨੂੰ ਨਾ ਛੱਡਿਆ ਤਾਂ ਉਹੀ ਕੁਝ ਹੋਊਗਾ ਜੋ ਪਹਿਲਾਂ ਹੁੰਦਾ ਰਿਹਾ। ਜੇ ਘਮੰਡ ਹੰਕਾਰ ਤਿਆਗ ਕੇ ਰਖੜਾ ਪਰਿਵਾਰ ਵਾਂਗ ਨਿਮਰਤਾ, ਮਿਠਾਸ, ਸਤਿਕਾਰ ਨਾਲ, ਸੇਵਾ ਨਾਲ ਅੱਗੇ ਵਧੇ ਤਾਂ ਕੁਦਰਤੀ ਤੌਰ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਤਾਕਤਵਰ ਰਾਜ ਦੇ ਸਕਦੇ ਹਾਂ ਔਰ ਪੰਜਾਬ ਨੂੰ ਬਚਾਉਣ ਵਿੱਚ ਸਹਾਈ ਹੋ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਹੁਣ ਇੱਕ ਵਾਰ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੰਥਕ ਵੋਟ ਜਾਂ ਕਿ ਪੰਥਕ ਸ਼ਕਤੀ ਇਕੱਠੀ ਹੋ ਜਾਵੇ, ਉਹਨਾਂ ਨੇ ਕਿਤੇ ਨਾ ਕਿਤੇ ਬਿਨਾਂ ਨਾਮ ਲਏ sukhbir badal ਹੋਰਾਂ ਨੂੰ ਵੀ ਇਹ ਸੰਕੇਤ ਦਿੱਤਾ ਕਿ ਆਪਣੀ ਹਉਮੈ ਤਿਆਗ ਕੇ ਜੋ 2 ਦਸੰਬਰ ਨੂੰ ਹੁਕਮਨਾਮੇ ਹੋਏ ਸੀ ਉਸ ਦੇ ਅਨੁਸਾਰ ਆਪਣਾ ਜਿਹੜਾ ਅਗਲਾ ਕਦਮ ਹੈ ਉਹ ਰੱਖਿਆ ਜਾਵੇ, ਤਾਂ ਇਕੱਠੇ ਹੋ ਜਾਈਏ ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੀ ਪੰਥਕ ਵੋਟ ਹੈ ਜਿਹੜੀ ਖਿਲਰ ਚੁੱਕੀ ਹੈ, ਸਿੱਖ ਸ਼ਕਤੀ ਹੈ ਜਿਹੜੀ ਉਹ ਖਿਲਰ ਚੁੱਕੀ ਹੈ, ਉਹ ਇਕੱਠੀ ਹੋਵੇਗੀ ਤਾਂ ਹੀ ਕਿਤੇ ਨਾ ਕਿਤੇ ਜਾ ਕੇ ਜਿਹੜੀ ਹੈ ਪੰਜਾਬ ਦੇ ਵਿੱਚ akali dal ਕੀ ਯਾਨੀ ਕਿ ਸਿੱਖ ਸਰਕਾਰ ਹੈ ਜਿਹੜੀ ਕਿਹਾ ਜਾਂਦਾ ਹੈ ਕਿ ਉਹ ਬਣ ਸਕਦੀ ਹੈ, ਜਿਹੜੀ ਦਿੱਲੀ ਦੇ ਨਾਲ ਜਾਂ ਫਿਰ ਪੰਜਾਬ ਦੇ ਨਾਲ ਹੋ ਰਹੀਆਂ ਧੱਕੇਸ਼ਾਹੀਆਂ ਦੇ ਵਿਰੁੱਧ ਡਟ ਕੇ ਖੜ੍ਹ ਸਕੇ। ਹੁਣ ਪ੍ਰੇਮ ਸਿੰਘ ਚੰਦੂਮਾਜਰਾ ਦੇ ਬਿਆਨ ਤੋਂ ਬਾਅਦ ਨਵੀਂ ਚਰਚਾ ਛਿੜ ਪਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਉੱਥੇ ਰਹੇ ਨੇ, ਦੇਖੋ ਉੱਥੇ ਜਿਹੜੀ congress ਦੀ ਲੀਡਰਸ਼ਿਪ ਦੀ ਗੱਲ ਕਰੀਏ ਆਪਾਂ ਤਾਂ congress ਦਾ ਉਮੀਦਵਾਰ ਚੌਥੇ ਨੰਬਰ ਦੇ ਉੱਤੇ ਜ਼ਮਾਨਤ ਜ਼ਬਤ ਹੋਈ ਹੈ। ਇਸੇ ਤਰ੍ਹਾਂ ਜਿਹੜਾ ਬੀਜੇਪੀ ਦਾ ਉਮੀਦਵਾਰ ਸੀ ਉਹਦੀ ਵੀ ਜ਼ਮਾਨਤ ਜ਼ਬਤ ਹੋਈ ਹੈ। ਪਰ ਇੱਥੇ ਸੰਕੇਤ ਵੱਡੇ ਇਹ ਨੇ ਕਿ ਜਿਹੜੇ ਉੱਥੇ 222 ਬੂਥ ਸੀ ਜਿਹੜੇ ਤਰਨਤਾਰਨ ਦੇ ਜਿਮਨੀ ਚੋਣ ਦੇ ਵਿੱਚ ਲੱਗੇ ਸੀ, ਉਹਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਸੀ ਉਹ 150 ਬੂਥਾਂ ਦੇ ਉੱਤੇ ਜਿੱਤੇ ਨੇ। ਸੁਖਵਿੰਦਰ ਕੌਰ ਰੰਧਾਵਾ ਤਕਰੀਬਨ 63 ਬੂਥਾਂ ਦੇ ਉੱਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਲੀਡ ਲਈ ਹੈ ਮਤਲਬ। ਤੇ ਮਨਦੀਪ ਸਿੰਘ ਖਾਲਸਾ ਸਿਰਫ 4 ਬੂਥਾਂ ਦੇ ਉੱਤੇ ਹੀ ਲੀਡ ਪ੍ਰਾਪਤ ਕਰ ਸਕੇ ਨੇ। ਕਰਨਵੀਰ ਸਿੰਘ ਬੁਰਜ 5 ਦੇ ਉੱਤੇ ਤੇ ਬੀਜੇਪੀ ਦੇ ਉਮੀਦਵਾਰ ਜਿਹੜੇ ਹਰਜੀਤ ਸਿੰਘ ਸੰਧੂ ਹੈ ਉਹ ਕਿਸੇ ਵੀ ਬੂਥ ਤੋਂ ਜਿੱਤ ਨਾ ਸਕੇ। ਹੁਣ ਇੱਥੇ ਸੰਕੇਤ ਇਹੀ ਹੈ ਕਿ ਆਖਰਕਾਰ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਜਿਹੜੀ ਉਹਨਾਂ ਦਾ ਉਮੀਦਵਾਰ ਮੰਨਿਆ ਜਾ ਰਿਹਾ ਸੀ, ਕਿ ਉਹ ਸਿਰਫ 4 ਬੂਥਾਂ ਦੇ ਉੱਤੇ ਹੀ ਸਿਮਟ ਗਿਆ? ਕਿਉਂਕਿ ਦੇਖੋ, ਸਾਲ ਡੇਢ ਸਾਲ ਪਹਿਲਾਂ ਜਦੋਂ 2024 ਦੀਆਂ ਲੋਕ ਸਭਾ ਚੋਣਾਂ ਹੋਈਆਂ ਸੀ ਤਾਂ ਇੱਥੋਂ ਵੱਡੇ ਪੱਧਰ ਦੇ ਉੱਤੇ ਵੱਡੇ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਹੋਰਾਂ ਨੇ ਇੱਥੇ ਜਿੱਤ ਪ੍ਰਾਪਤ ਕੀਤੀ ਸੀ। ਪਰ ਹੁਣ ਜਿਸ ਤਰ੍ਹਾਂ ਉਹ ਸਿਮਟ ਗਿਆ, ਜਾਂ ਫਿਰ ਕਹਿ ਲਈਏ ਦੋਨਾਂ ਦੀ ਵੋਟਾਂ ਆਪਾਂ akali dal ਬਾਦਲ ਦੀਆਂ ਤੇ ਮਨਦੀਪ ਸਿੰਘ ਖਾਲਸਾ ਦੀਆਂ ਜੇਕਰ ਵੋਟਾਂ ਇਕੱਠੀਆਂ ਕਰਕੇ ਦੇਖੀਆਂ ਜਾਣ ਤਾਂ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਜੇਕਰ 27 ਦੇ ਵਿੱਚ ਇਕੱਠੇ ਨਹੀਂ ਹੁੰਦੇ ਤਾਂ ਇਸੇ ਤਰ੍ਹਾਂ ਵੱਡੇ ਪੱਧਰ ਦੇ ਉੱਤੇ ਵੱਡੇ ਮਾਰਜਨ ਦੇ ਨਾਲ ਨਹੀਂ, ਕੋਈ ਥੋੜ੍ਹੇ ਬਹੁਤੇ ਮਾਰਜਨ ਦੇ ਨਾਲ ਹੀ akali dal ਨੂੰ, ਭਾਵੇਂ ਅੰਮ੍ਰਿਤਪਾਲ ਵਾਲਾ akali dal ਹੋਵੇ, ਭਾਵੇਂ ਵਾਰਸੇ ਪੰਜਾਬ ਜਿਹੜਾ ਹੈਗਾ ਉਹ ਵਾਲਾ akali dal ਹੋਵੇ, ਜਾਂ ਫਿਰ ਨਵਾਂ akali dal ਗਿਆਨੀ ਹਰਪ੍ਰੀਤ ਸਿੰਘ ਵਾਲਾ akali dal ਹੋਵੇ, ਤਾਂ ਇਹਨਾਂ ਨੂੰ ਵੱਡੇ ਖਮਿਆਜੇ ਭੁਗਤਣੇ ਪੈ ਸਕਦੇ ਨੇ ਜੇਕਰ ਇਕੱਠੀ ਵੋਟ ਨਹੀਂ ਹੁੰਦੀ। ਕਿਉਂਕਿ ਦੇਖੋ, ਇਹਦੇ ਨਾਲ ਪਾਰਟੀ ਕਿਹੜੀ ਦਾਅ ਮਾਰਦੀ ਹੈ ਪੰਜਾਬ ਦੇ ਵਿੱਚ, ਕਿ ਇਹਨਾਂ ਦੀ ਆਪਣੀ ਖਿੱਚੋਤਾਣ ਦੇ ਵਿੱਚ ਕੀ ਆਮ ਆਦਮੀ ਪਾਰਟੀ ਮੁੜ 27 ਦੇ ਵਿੱਚ ਬਣ ਜਾਵੇਗੀ ਜਾਂ ਫਿਰ ਕਾਂਗਰਸ? ਕਿਉਂਕਿ ਕਾਂਗਰਸ ਦੇ ਵਿੱਚ ਜਿਹੜੀ ਹਾਰ ਹੋਈ ਹੈ, ਜਿਸ ਤਰ੍ਹਾਂ ਉੱਥੇ ਸੰਕੇਤ ਬਣੇ ਨੇ, ਜੋ ਹਾਲਾਤ ਹੋਏ ਨੇ, ਉਸ ਤੋਂ ਬਾਅਦ ਨਿਰਾਸ਼ ਜ਼ਰੂਰ ਹੈ ਵੋਟਰ ਕਿ ਆਖਰਕਾਰ ਕਾਂਗਰਸ ਦੇ ਵਿੱਚ ਇਹ ਹਾਲਾਤ ਕਿਉਂ ਨੇ, ਕਿਉਂਕਿ ਵਿਰੋਧੀ ਧਿਰ ਤੋਂ ਹੁਣ ਚੌਥੇ ਨੰਬਰ ਦੇ ਉੱਤੇ ਜਾ ਕੇ ਜ਼ਮਾਨਤ ਜ਼ਬਤ ਹੋ ਜਾਣੀ, ਦੂਜੇ ਪਾਸੇ ਦਾਅਵੇ ਕੀਤੇ ਜਾਣੇ ਕਿ ਅਸੀਂ 27 ਦੇ ਵਿੱਚ ਸਰਕਾਰ ਬਣਾਵਾਂਗੇ। ਪਰ ਹੁਣ akali dal ਦਾ ਸਿਆਸੀ ਭਵਿੱਖ ਕੀ ਹੋਵੇਗਾ? ਕੀ sukhbir badal ਇੰਨੇ ਸਮਰਥਕ ਹੈਗੇ ਹੈ ਬਈ ਸਮਰੱਥ ਹੈ ਉਹਨਾਂ ਦੇ ਵਿੱਚ ਕੀ ਹੁਣ 27 ਦੇ ਵਿੱਚ ਉਹ ਬਿਨਾਂ ਕਿਸੇ ਨਾਲ ਸਮਝੌਤਾ ਕਰਿਆ, ਬਿਨਾਂ ਕਿਸੇ ਨਾਲ ਹੱਥ ਮਿਲਾਇਆ ਉਹ ਚੋਣ ਲੜ ਸਕਦੇ ਨੇ? ਕੀ ਉਹਨਾਂ ਦੇ ਵਿੱਚ ਇੰਨੀ ਪਾਵਰ ਹੈਗੀ ਹੈ ਇਸ ਵਕਤ? ਹਾਲਾਤ ਕੀ ਬਣੇ ਹੋਏ ਨੇ? ਕਿਉਂਕਿ akali dal ਦੀ ਜਿਹੜੀ ਵੋਟ ਬੈਂਕ ਹੈ, ਜਿਸ ਤਰ੍ਹਾਂ ਉਸ ਨੂੰ ਪਿਛਲੇ ਸਮੇਂ ਦੇ ਵਿੱਚ ਖੋਰਾ ਲੱਗਿਆ ਸੀ, ਕਿਉਂਕਿ ਇੱਥੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਇਹ ਵੋਟ ਜਿਹੜਾ ਉਮੀਦਵਾਰ ਸੀ ਇਹਦਾ ਆਪਣਾ ਵੀ ਆਧਾਰ ਸੀ ਵੱਡੇ ਪੱਧਰ ਦੇ ਉੱਤੇ, ਪਰ ਜੇਕਰ ਇਸੇ ਨੂੰ ਲੈ ਕੇ ਅੱਗੇ 27 ਦੇ ਵਿੱਚ ਜਾਣ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਹਲਕਿਆਂ ਦੇ ਵਿੱਚ ਜਾਂ ਫਿਰ ਵੋਟ ਬੈਂਕ ਨੂੰ ਲੈ ਕੇ ਜਿੱਥੇ ਵੱਡੇ ਪੱਧਰ ਦੇ ਉੱਤੇ ਇਹ ਪਲੇਟਫਾਰਮ ਦੇ ਉੱਤੇ ਕੀਤਾ ਜਾਣਾ ਚਾਹੀਦਾ, ਤਾਂ ਇੱਥੇ ਸੁੱਚਾ ਸਿੰਘ ਛੋਟੇਪੁਰ ਹੋਰਾਂ ਦਾ ਵੀ ਬਿਆਨ ਆਇਆ। ਛੋਟੇਪੁਰ ਸਾਹਿਬ ਹੋਰਾਂ ਨੇ ਵੀ ਇਸ ਦੇ ਉੱਤੇ ਬਿਆਨ ਦਿੱਤਾ ਕਿ ਜੇਕਰ ਆਪਣੀ ਹਉਮੈ ਹੰਕਾਰ ਨੂੰ ਛੱਡ ਕੇ ਇਕੱਠੇ ਹੋ ਜਾਂਦੇ ਹੈ ਤਾਂ ਸਾਨੂੰ ਕਿਸੇ ਨੂੰ ਤਰਜ ਨਹੀਂ ਹੋਏਗਾ। ਉਹ ਜਿਹੜਾ ਛੋਟੇਪੁਰ ਸਾਹਿਬ ਹੋਰਾਂ ਦਾ ਕੀ ਬਿਆਨ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਇਸ ਵੀਡੀਓ ਦੇ ਵਿੱਚ, ਉਹ ਵੀ ਤੁਸੀਂ ਇੱਕ ਵਾਰੀ ਜ਼ਰੂਰ ਸੁਣੋ।
ਆ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਧਿਰਾਂ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਨੇ?
ਉਹਨਾਂ ਨੇ ਵੇਖਿਆ ਇੱਥੇ ਵੀ ਮੜੌੜ ਨੂੰ ਜਦੋਂ ਸੰਗਤ ਜਾਂਦੀ ਆ, ਰਾਸਤਾ ਕੱਚਾ ਹੈ, ਸਿਖਰ ਦੁਪਹਿਰੇ ਨਾ ਕੋਈ ਰੁਕਣ ਨੂੰ ਥਾਂ ਹੈ, ਨਾ ਕੋਈ ਪਾਣੀ ਪੀਣ ਦੀ ਜਗ੍ਹਾ ਹੈ।
ਕੁਛ ਵੀ ਹੋ ਸਕਦਾ ਜੀ, ਹੋਣ ਨੂੰ ਕੀ ਹੈ? ਜੇ ਬੰਦਾ ਹਉਮੈ ਛੱਡ ਦੇ, ਅਕਾਲ ਤਖਤ ਦੇ ਜੋ ਫੈਸਲੇ ਆ ਉਹਨਾਂ ਅੱਗੇ ਸਿਰ ਝੁਕਾ ਦੇ, ਕਿਉਂਕਿ ਕੁਰਸੀਆਂ ਅਕਾਲ ਤਖਤ ਦੇ ਸਾਹਮਣੇ ਕੋਈ ਅਹਿਮੀਅਤ ਨਹੀਂ ਰੱਖਦੀ।
ਆਪਣੀ ਪਹਿਲੀ ਕਿਰਤ ਕਮਾਈ ਦੇ ਵਿੱਚੋਂ ਉੱਥੇ ਉਹਨਾਂ ਨੇ ਖੂਹ ਲਵਾਇਆ ਤੇ ਕੋਠਾ ਪਾ ਕੇ ਬੰਦਾ ਰੱਖਿਆ ਵੀ ਭਾਈਆਂ ਨੂੰ ਪਾਣੀ ਪਿਆਉਂਦਾ ਕਰੋ।
ਸਾਡੇ ਵਾਸਤੇ ਸਭ ਤੋਂ ਸਰਵੋੱਤਮ ਅਕਾਲ ਤਖਤ ਹੈ। ਜਿਹੜੇ ਲੋਕ ਅਕਾਲ ਤਖਤ ਨੂੰ ਸਮਰਪਿਤ ਹੋਣਗੇ ਉਹਨਾਂ ਨਾਲ ਗੱਲ ਹੋ ਸਕਦੀ ਹੈ, ਜਿਹੜੇ ਅਕਾਲ ਤਖਤ ਦੇ ਨਾਲ ਮੱਥਾ ਲਾਉਣਗੇ ਉਹਨਾਂ ਨਾਲ ਕਦੀ ਗੱਲ ਨਹੀਂ ਹੋ ਸਕਦੀ।
ਗੁਰੂ ਨੇ ਭਾਗ ਲਾਏ ਕਮਾਈ ਨੂੰ, ਬੇਅੰਤ ਬਖਸ਼ਿਆਂ ਹੋਈਆਂ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ। ਪਰ ਉਹਨਾਂ ਨੇ ਵੀ
ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, 27 ਤੋਂ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ ਜਾਂ ਫਿਰ ਬੀਜੇਪੀ, ਆਮ akali dal ਜਾਂ ਨਵਾਂ akali dal, ਵਾਰਸੇ ਪੰਜਾਬ, ਕਿਹੜੇ akali dal ਜਿਸ ਤਰ੍ਹਾਂ ਹੁਣ ਸਿਆਸੀ ਤੌਰ ਦੇ ਉੱਤੇ ਆਪਣੀ 27 ਦੀ ਤਿਆਰੀ ਕਰ ਰਹੇ ਨੇ, ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤਾਂ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਜਿਹੜੇ ਵਿਚਾਰ ਨੇ ਉਹ ਸਾਂਝੇ ਕਰ ਸਕੀਏ। ਧੰਨਵਾਦ।